ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਅਜਿਹੇ ਕ੍ਰਿਮੀਨਲ ਦੀ ਕਹਾਣੀ ਜਿਸ ਨੇ ਦੁਨੀਆ ਨੂੰ ਹਿਲਾ ਦਿੱਤਾ। ਇਹ ਕਹਾਣੀ ਹੈ ਚਾਰਲਸ ਸੋਭਰਾਜ ਦੀ, ਜਿਸ ਨੂੰ ਸਰਪੈਂਟ ਵੀ ਕਿਹਾ ਜਾਂਦਾ ਹੈ। ਉਸ ਦੀ ਜ਼ਿੰਦਗੀ ਵਿੱਚ ਸ਼ੁਰੂ ਤੋਂ ਅਖੀਰ ਤੱਕ ਭਿਆਨਕ ਕ੍ਰਾਈਮ ਹਨ। ਤੁਸੀਂ ਸੋਚਦੇ ਹੋ ਕਿ ਇੱਕ ਆਦਮੀ ਕਿਵੇਂ ਆਪਣੇ ਆਪ ਨੂੰ ਸੰਗਠਿਤ ਸੀਰੀਅਲ ਕਿਲਰ ਬਣਾ ਲੈਂਦਾ ਹੈ, ਤਾਂ ਆਓ ਅਸੀਂ ਉਸ ਦੀ ਕਹਾਣੀ ਨੂੰ ਸ਼ੁਰੂ ਤੋਂ ਸਮਝੀਏ। ਚਾਰਲਸ ਸੋਭਰਾਜ ਦਾ ਜਨਮ ਛੇ ਅਪ੍ਰੈਲ ਉੱਨੀ ਸੌ ਚੁਤਾਲੀ ਨੂੰ ਵੀਅਤਨਾਮ ਦੇ ਸਾਈਗਨ ਸ਼ਹਿਰ ਵਿੱਚ ਹੋਇਆ। ਉਹ ਇੱਕ ਕਮਜ਼ੋਰ ਵੀਅਤਨਾਮੀ ਮਾਂ ਅਤੇ ਭਾਰਤੀ ਪਿਓ ਦਾ ਪੁੱਤਰ ਸੀ। ਪਰ ਇਸ ਕਹਾਣੀ ਦੀ ਸ਼ੁਰੂਆਤ ਇੱਕ ਰੁਕਾਵਟ ਨਾਲ ਹੋਈ। ਚਾਰਲਸ ਦੇ ਮਾਪੇ ਵਿਆਹਤ ਨਹੀਂ ਸਨ ਅਤੇ ਉਹਨਾਂ ਦਾ ਰਿਸ਼ਤਾ ਕਾਫੀ ਖਰਾਬ ਚੱਲਦਾ ਰਿਹਾ। ਇਸ ਕਰਕੇ ਚਾਰਲਸ ਦਾ ਬਚਪਨ ਕਾਫੀ ਅਧੂਰਾ ਸੀ। ਉਸ ਦੇ ਪਿਓ ਨੇ ਅਕਸਰ ਮਾਂ ਅਤੇ ਬੱਚੇ ਨੂੰ ਛੱਡ ਕੇ ਦੂਜੀਆਂ ਥਾਂ ਜਾਣਾ ਸ਼ੁਰੂ ਕਰ ਦਿੱਤਾ ਸੀ। ਚਾਰਲਸ ਦਾ ਪਿਓ ਇੱਕ ਛੋਟੀ ਦਰਜੀ ਦੀ ਦੁਕਾਨ ਚਲਾਉਂਦਾ ਸੀ ਅਤੇ ਮਾਂ ਵੀ ਕਿਸੇ ਠੀਕ ਸਥਿਤੀ ਵਿੱਚ ਨਹੀਂ ਸੀ। ਇਸ ਸਥਿਤੀ ਨੇ ਚਾਰਲਸ ਦੇ ਦਿਮਾਗ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ। ਉਹ ਇੱਕ ਖੋਜੀ ਬੱਚਾ ਸੀ ਜੋ ਬਹੁਤ ਕੁਝ ਸਮਝਣਾ ਅਤੇ ਪ੍ਰਾਪਤ ਕਰਨਾ ਚਾਹੁੰਦਾ ਸੀ, ਪਰ ਉਸ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਾਫੀ ਨਕਾਰਾਤਮਕ ਅਤੇ ਮੁਸ਼ਕਲ ਢੰਗ ਨਾਲ ਕੀਤੀ। ਚਾਰਲਸ ਸੋਭਰਾਜ ਦੇ ਬਚਪਨ ਦੀਆਂ ਮੁਸ਼ਕਲਾਂ ਨੇ ਉਸ ਨੂੰ ਚੋਰੀ ਅਤੇ ਛੋਟੇ-ਮੋਟੇ ਅਪਰਾਧਾਂ ਵੱਲ ਖਿੱਚਿਆ। ਜਿਵੇਂ-ਜਿਵੇਂ ਉਹ ਵੱਡਾ ਹੋਇਆ, ਉਸਨੇ ਕਈ ਜ਼ਿੰਦਗੀ ਭਰ ਦੇ ਲੇਖਿਆਂ ਅਤੇ ਅਪਰਾਧਾਂ ਨੂੰ ਆਪਣੇ ਕਾਲੇ ਕਦਮਾਂ ਨਾਲ ਜੋੜਿਆ। ਉਹ ਇੱਕ ਸਧਾਰਨ ਅਪਰਾਧੀ ਸੀ ਜੋ ਨਵੇਂ-ਨਵੇਂ ਤਰੀਕੇ ਨਾਲ ਸ਼ਿਕਾਰ ਕਰਨ ਦੀ ਉਮੀਦ ਵੱਲ ਵਧ ਰਿਹਾ ਸੀ। ਪਹਿਲਾਂ ਕੁਝ ਸਾਲਾਂ ਵਿੱਚ ਚਾਰਲਸ ਨੇ ਛੋਟੇ ਦੌਰਾਂ ਤੇ ਚੋਰੀਆਂ ਅਤੇ ਹੋਰ ਅਪਰਾਧਾਂ ਨੂੰ ਅੰਜਾਮ ਦਿੱਤਾ। ਉਸ ਦੇ ਅਪਰਾਧਾਂ ਦੀਆਂ ਕਰਾਮਾਤਾਂ ਨੇ ਉਸ ਨੂੰ ਜੇਲ੍ਹ ਵੀ ਭੇਜ ਦਿੱਤਾ ਸੀ। ਪਹਿਲੀ ਵਾਰ ਉਸ ਨੂੰ ਉੱਨੀ ਸੌ ਤਰੇਹਠ ਵਿੱਚ ਜੇਲ੍ਹ ਭੇਜਿਆ ਗਿਆ, ਜਦੋਂ ਉਹ ਪੈਸੇ ਚੋਰੀ ਕਰਨ ਦੇ ਦੋਸ਼ ਵਿੱਚ ਫਸ ਗਿਆ ਸੀ। ਚਾਰਲਸ ਸੋਭਰਾਜ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਮੋੜ ਉਸ ਵਾਰੀ ਆਇਆ ਜਦੋਂ ਉਸਨੇ ਜੇਲ੍ਹ ਤੋਂ ਛੁੱਟ ਕੇ ਆਪਣੇ ਆਪ ਨੂੰ ਸਿਰਫ ਇੱਕ ਅਪਰਾਧੀ ਨਹੀਂ, ਪਰ ਇੱਕ ਸਿਆਣੇ ਅਪਰਾਧੀ ਦੇ ਤੌਰ ਤੇ ਮੰਨਿਆ। ਉਸ ਨੇ ਜੇਲ੍ਹ ਵਿੱਚ ਰਹਿੰਦੇ ਹੋਏ ਆਪਣੇ ਆਪ ਨੂੰ ਬਹੁਤ ਕੁਝ ਸਿਖਾਇਆ ਤੇ ਆਪਣੀਆਂ ਖੂਬੀਆਂ ਨੂੰ ਆਖਰੀ ਹੱਦ ਤੱਕ ਸੁਧਾਰਿਆ। ਇਸ ਸਮੇਂ ਤੋਂ ਬਾਅਦ ਚਾਰਲਸ ਦਾ ਮਨ ਸੋਚਦਾ ਸੀ ਕਿ ਕਿਵੇਂ ਉਹ ਆਪਣੇ ਆਪ ਨੂੰ ਵੱਡਾ ਕ੍ਰਿਮੀਨਲ ਬਣਾ ਸਕੇ। ਉਹ ਇੱਕ ਪਲਾਨ ਬਣਾਉਂਦਾ ਹੈ ਜੋ ਦੁਨੀਆ ਭਰ ਵਿੱਚ ਆਧੁਨਿਕ ਸਮੇਂ ਵਿੱਚ ਬਹੁਤ ਵੱਡਾ ਦੋਸ਼ੀ ਹੋ ਸਕਦਾ ਹੈ।
ਚਾਰਲਸ ਸੋਭਰਾਜ ਆਪਣੇ ਅਪਰਾਧਿਕ ਰੂਪ ਵਿੱਚ ਇੱਕ ਖਾਸ ਤਰੀਕੇ ਨਾਲ ਕੰਮ ਕਰਦਾ ਸੀ। ਉਸ ਨੇ ਕਈ ਥਾਵਾਂ ਤੇ ਚੱਲ ਕੇ ਲੋਕਾਂ ਨੂੰ ਠੱਗਣ ਦੀ ਯੋਜਨਾ ਬਣਾਈ। ਇਸ ਦੇ ਨਾਲ ਹੀ ਉਹ ਲੁਟੇਰੇ ਤੇ ਠੱਗ ਬਣ ਗਿਆ, ਜੋ ਦੂਜੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਂਦਾ ਸੀ ਤੇ ਫਿਰ ਉਹਨਾਂ ਨੂੰ ਲੁੱਟ ਲੈਂਦਾ ਸੀ। ਉਸ ਨੇ ਆਪਣੀ ਪਹਿਚਾਣ ਬਣਾਈ ਅਤੇ ਕਈ ਲੋਕਾਂ ਨੂੰ ਜ਼ਿੰਦਗੀ ਖਰਾਬ ਕਰ ਦਿੱਤੀ। ਉਹ ਇੱਕ ਜਾਦੂਗਰ ਤੇ ਠੱਗ ਸੀ ਜਿਸ ਨੇ ਕਈ ਦੇਸ਼ਾਂ ਵਿੱਚ ਆਪਣਾ ਸਿੱਕਾ ਜਮਾਇਆ। ਸੋਭਰਾਜ ਨੇ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਵਿੱਚ ਮਹਿਲਾਵਾਂ ਨਾਲ ਸੰਬੰਧ ਬਣਾਏ ਅਤੇ ਉਹਨਾਂ ਨੂੰ ਆਪਣੇ ਉਦੇਸ਼ਾਂ ਲਈ ਮੁਰਗਾ ਬਣਾਇਆ। ਉਹ ਆਪਣੇ ਦਿਲਚਸਪ ਅਦਾਕਾਰੀ ਨਾਲ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾ ਲੈਂਦਾ ਸੀ। ਚਾਰਲਸ ਸੋਭਰਾਜ ਆਪਣੀਆਂ ਜ਼ਿਆਦਾਤਰ ਪੀੜਤਾਂ ਨੂੰ ਖਤਰਾ ਸਮਝਦੇ ਹੋਏ ਮਾਰ ਦਿੰਦਾ ਸੀ। ਉਹ ਜ਼ਹਿਰ, ਗਲਾ ਘੁੱਟਣਾ ਜਾਂ ਕੁੱਟਮਾਰ ਵਰਤਦਾ ਸੀ। ਕੁਝ ਮਾਮਲਿਆਂ ਵਿੱਚ ਮ੍ਰਿਤ ਦੇਹਾਂ ਨੂੰ ਸਵਿਮਿੰਗ ਕਾਸਟਿਊਮ ਪਹਿਨਾਈ ਜਾਂਦੀ ਸੀ, ਜਿਸ ਕਰਕੇ ਉਸ ਨੂੰ ਬਿਕਨੀ ਕਿਲਰ ਕਿਹਾ ਗਿਆ। ਉਹ ਸਬੂਤਾਂ ਨੂੰ ਲੁਕਾਉਣ ਲਈ ਮ੍ਰਿਤਕਾਂ ਦੇ ਸਰੀਰਾਂ ਨੂੰ ਜਲਾਉਂਦਾ ਜਾਂ ਜੰਗਲਾਂ ਵਿੱਚ ਛੱਡ ਦਿੰਦਾ ਸੀ। ਇਸ ਨਾਲ ਪੁਲਿਸ ਲਈ ਉਸ ਦੇ ਜੁਰਮ ਸਾਬਿਤ ਕਰਨਾ ਬਹੁਤ ਮੁਸ਼ਕਿਲ ਮੁਸ਼ਕਲ ਬਣ ਜਾਂਦਾ ਸੀ। ਸੋਭਰਾਜ ਦੀ ਕ੍ਰਿਮੀਨਲ ਲਾਈਫ ਨੇ ਉਸ ਨੂੰ ਦੁਨੀਆ ਦੇ ਕਈ ਸਥਾਨਾਂ ਤੇ ਜੇਲ੍ਹ ਕਰਵਾਈ। ਸੋਭਰਾਜ ਦੇ ਕੁਝ ਪ੍ਰਮੁੱਖ ਅਪਰਾਧ ਉਸ ਦੇ ਕੁਝ ਸ਼ਿਕਾਰ ਨਾਲ ਸੰਬੰਧਿਤ ਸਨ। ਉਸ ਨੇ ਉੱਨੀ ਸੌ ਸੱਤਰ ਵਿੱਚ ਕਾਫੀ ਕਿਲਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਆਪਣੀਆਂ ਗਲਤੀਆਂ ਅਤੇ ਜ਼ਿੰਦਗੀ ਦਾ ਮਜ਼ਾਕ ਬਣਾਉਂਦਾ ਸੀ। ਉਸ ਨੂੰ ਲੱਗਦਾ ਸੀ ਕਿ ਉਹ ਇਸ ਹਰਕਤਾਂ ਨੂੰ ਅੰਜਾਮ ਦੇ ਕੇ ਬਹੁਤ ਹੀ ਵੱਡਾ ਕੰਮ ਕਰ ਰਿਹਾ ਹੈ। ਇਹ ਇੱਕ ਸਿੱਖੀ ਕਹਾਣੀ ਸੀ ਜਿਸ ਵਿੱਚ ਚਾਰਲਸ ਆਪਣੇ ਸ਼ਿਕਾਰਾਂ ਨੂੰ ਸ਼ਿਕਾਰ ਕਰਨ ਅਤੇ ਉਹਨਾਂ ਨੂੰ ਮਾਰਨ ਵਿੱਚ ਬਹੁਤ ਪ੍ਰਸ਼ੰਸਾ ਹਾਸਲ ਕਰ ਰਿਹਾ ਸੀ। ਪਰ ਕਿਸੇ ਵੀ ਕ੍ਰਿਮੀਨਲ ਦੀ ਕਹਾਣੀ ਦਾ ਅਖੀਰ ਹੁੰਦਾ ਹੈ। ਚਾਰਲਸ ਸੋਭਰਾਜ ਦੀ ਕਹਾਣੀ ਵੀ ਉਸ ਦੀ ਆਖਰੀ ਸ਼ਿਕਾਰ ਬਣੀ। ਉੱਨੀ ਸੌ ਛਿਹੱਤਰ ਵਿੱਚ ਉਸ ਨੂੰ ਤਾਲਿਬਾਨ ਅਧਿਕਾਰੀਆਂ ਨੇ ਗ੍ਰਿਫਤਾਰ ਕਰ ਲਿਆ। ਚਾਰਲਸ ਨੂੰ ਉਸ ਦੀਆਂ ਬਹੁਤ ਸਾਰੀਆਂ ਕ੍ਰਾਈਮ ਦੀ ਖਾਤਰ ਸਜ਼ਾ ਹੋਈ, ਜਿਸ ਵਿੱਚ ਖੂਨ ਦਾ ਜੁਰਮ ਤੇ ਹੋਰ ਵੀ ਕੁੱਟਮਾਰ ਸ਼ਾਮਿਲ ਸਨ। ਚਾਰਲਸ ਸੋਭਰਾਜ ਦੀ ਕਹਾਣੀ ਇੱਕ ਕ੍ਰਿਮੀਨਲ ਮਨੋਵਿਗਿਆਨ ਅਤੇ ਠੱਗੀ ਦੀ ਦਿਲਚਸਪ ਅਦਾਕਾਰੀ ਦਾ ਉਦਾਹਰਣ ਹੈ। ਉਸ ਨੇ ਆਪਣੇ ਅਪਰਾਧਿਕ ਰੂਪਾਂ ਵਿੱਚ ਲੋਕਾਂ ਦੇ ਮਨੋਰਥ ਅਤੇ ਭਵਿੱਖ ਨੂੰ ਤਬਾਹ ਕੀਤਾ ਅਤੇ ਉਸ ਦੀ ਜ਼ਿੰਦਗੀ ਬੇਹੱਦ ਸ਼ੋਕਤਮ ਤੇ ਜਾਨਲੇਵਾ ਸੀ। ਇਹ ਸੀ ਚਾਰਲਸ ਸੋਭਰਾਜ ਦੀ ਕਹਾਣੀ। ਜੇ ਤੁਸੀਂ ਇਹ ਕਹਾਣੀ ਦਿਲਚਸਪ ਪਾਈ ਤਾਂ ਕਿਰਪਾ ਕਰਕੇ ਹੋਰ ਇਤਿਹਾਸਿਕ ਸੱਚੀਆਂ ਕ੍ਰਾਈਮ ਕਹਾਣੀਆਂ ਦੇਖਣ ਲਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।